ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦਿਲਪ੍ਰੀਤ ਕੌਰ ਵਿਰਦੀ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਮਜੀਠਾ ਰੋਡ ਬਾਈਪਾਸ ਤੇ ਹੋਇਆ ਜ਼ੋਰਦਾਰ ਧਮਾਕਾ, ਇਲਾਕੇ 'ਚ ਦਹਿਸ਼ਤ। ਹਾਲਗੇਟ ਲੁੱਟ ਦਾ ਮਾਸਟਰਮਾਈਂਡ ਕਮਿਸ਼ਨਰੇਟ ਪੁਲਿਸ ਨੇ ਕੀਤਾ ਕਾਬੂ। Fastway net plus ਦੀ ਚੜ੍ਹਦੀ ਕਲਾ ਲਈ ਸ਼ਹੀਦਾਂ ਸਾਹਿਬ ਵਿਖੇ ਕੀਤੀ ਗਈ ਅਰਦਾਸ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਮਜੀਠਾ ਰੋਡ ਤੇ ਇੱਕ ਧਮਾਕਾ ਹੋਇਆ ਹੈ। ਇਸ ਹਾਦਸੇ ਵਿੱਚ ਇੱਕ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮੰਗਲਵਾਰ ਸਵੇਰੇ 9:30 ਵਜੇ ਮਜੀਠਾ ਰੋਡ ਬਾਈਪਾਸ ਨੇੜੇ ਹੋਏ ਜ਼ੋਰਦਾਰ ਧਮਾਕੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਧਮਾਕੇ ਦੀ ਆਵਾਜ਼ ਸੁਣ ਕੇ ਨੇੜਲੇ ਇਲਾਕਿਆਂ ਦੇ ਲੋਕ ਮੌਕੇ ਤੇ ਪਹੁੰਚ ਗਏ ਅਤੇ ਪੁਲਿਸ ਨੂੰ ਘਟਨਾ ਦੀ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੂੰ ਸ਼ੱਕ ਹੈ ਕਿ ਮ੍ਰਿਤਕ ਕਬਾੜ ਦਾ ਡੀਲਰ ਸੀ।
ਦੇਖੋ ਜੀ, ਸਾਨੂੰ ਸਵੇਰੇ ਇਨਫੋਰਮੇਸ਼ਨ ਆਂਦੀ ਹੈ ਕਿ ਇੱਕ ਬਲਾਸਟ ਹੋਇਆ ਹੈ ਤੇ ਇੱਕ ਬੰਦੇ ਤੇ ਇੰਜਰੀ ਹੋਈ ਹੈ। ਸਾਡੀਆਂ ਤੁਰੰਤ ਪੁਲਿਸ ਦੀਆਂ ਟੀਮਸ ਮੌਕੇ ਤੇ ਪਹੁੰਚੀਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਤੇ ਸਾਡੀ ਪੁਰਾਣੀਆਂ ਇਨਵੈਸਟੀਗੇਸ਼ਨਸ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ, ਸਾਨੂੰ ਸ਼ੱਕ ਹੈ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ, ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕੰਸਾਈਨਮੈਂਟ ਸੀਗੀ। ਤੇ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਹੈ ਤੇ ਉਹਦੀ ਜਿਹੜੀ ਬਾਡੀ ਨੂੰ ਇੰਜਰੀਜ਼ ਆਈਆਂ, ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ। ਬਾਕੀ ਸਾਡੀ ਐਫਐਸਐਲ ਦੀ ਟੀਮ ਹੈ ਜਿਹੜੀ ਔਨ the ਵੇ ਹੈ ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀ, ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਨੇ।
ਹਾਲਗੇਟ ਅੰਮ੍ਰਿਤਸਰ ਵਿਖੇ ਮਨੀ ਐਕਸਚੇਂਜਰ ਨਾਲ ਹੋਈ ਲੁੱਟ ਅਤੇ ਕਤਲ ਮਾਮਲੇ ਦੇ ਸਬੰਧ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਸਾਂਝੀ ਕੀਤੀ। ਉਨ੍ਹਾਂ ਕਿਹਾ ਕਿ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮੌਕੇ ਏਸੀਪੀ ਗਗਨਦੀਪ ਸਿੰਘ ਅਤੇ ਏਡੀਸੀਪੀ ਵਿਸ਼ਾਲਜੀਤ ਸਿੰਘ ਵੀ ਮੌਜੂਦ ਸਨ।
ਔਰ ਇਹ 'ਚ ਜਿਹੜਾ ਮੇਨ ਅਕਿਊਜ਼ਡ ਇੱਕੋ ਹੀ ਹੈਗਾ, ਰਵਨੀਤ ਸਿੰਘ, ਸਨ of Surinder Singh, Chamrang road, Amritsar. 27 ਸਾਲ ਦੀ ਇਹਦੀ ਉਮਰ ਹੈ, ਸਟਾਕ ਟ੍ਰੇਡ ਦਾ ਕੰਮ ਕਰਦਾ ਹੈ, 12ਵੀਂ ਪਾਸ ਹੈ। ਪੁਰਾਣੇ ਕੇਸਾਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਹਰਟ ਕੇਸ ਦਰਜ ਹੈ ਬੀ ਡਿਵੀਜ਼ਨ ਥਾਣੇ ਦੇ ਵਿੱਚ 74/23। ਉਹ 'ਚ ਸਾਰੀ ਫੈਮਿਲੀ ਨੂੰ ਨੇਬਰਸ ਨਾਲ ਲੜਨ ਵਾਸਤੇ ਇਹ ਕੇਸ ਦਰਜ ਕੀਤਾ ਗਿਆ ਸੀ।
ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਕਿ ਜਿਹੜਾ ਰਵਨੀਤ ਸਿੰਘ ਹੈ, ਇਹਨੇ ਸਟਾਕ ਦੇ ਵਿੱਚ ਕਾਫੀ ਪੈਸੇ ਹਾਰ ਗਿਆ ਸੀਗਾ ਜਾਂ ਗਵਾ ਲਏ ਸੀ। ਤੇ ਉਹਦੇ 'ਚ ਇਹਨੂੰ ਲੱਗਿਆ ਵੀ ਮੈਂ ਹੁਣ ਕੀ ਕਰਾਂ, ਇਹਦੇ ਤੇ ਬੜਾ ਡਿਪਰੈਸ਼ਨ ਤੇ ਇਹਨੂੰ ਲੱਗਿਆ, ਪਲੈਨਿੰਗ ਕਰਦਾ ਰਿਹਾ। ਸੋ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਇਹਨੇ ਇਹਨਾਂ ਨੂੰ ਜਾ ਕੇ ਅਪਰੋਚ ਕੀਤਾ, ਬਾਂਸਲ ਪਰਿਵਾਰ ਨੂੰ, ਤੇ ਉਹਨਾਂ ਨੂੰ ਕਿਹਾ ਮੈਨੂੰ ਤਕਰੀਬਨ 11 ਲੱਖ ਦੇ ਕਰੀਬ ਪੈਸੇ ਚਾਹੀਦੇ ਆ। ਪੁਰਾਣੀ ਡੀਲਿੰਗ ਵੀ ਸੀ ਇਹਨਾਂ ਨਾਲ, ਕਿਉਂਕਿ ਪਹਿਲਾਂ ਇਹਨੇ ਆਪਣੀ ਸਿਸਟਰ ਦੇ ਮੈਰਿਜ ਵਾਸਤੇ ਵੀ ਨੋਟ ਜਿਹੜੇ ਇਹਨਾਂ ਤੋਂ ਲਏ ਸੀਗੇ ਉਦੋਂ। ਤੋਂ ਉਹਨਾਂ ਨੂੰ ਇਹਨੇ ਬੜੀ ਸ਼ਾਤਰ ਤਰੀਕੇ ਨਾਲ ਜਿਹੜੀ ਗੱਲ ਕਹੀ, ਉਹਨਾਂ ਨੂੰ ਕਹਿੰਦਾ ਵੀ ਐਂ ਕਰਦੇ ਆ ਆਪਾਂ, ਤੁਹਾਡਾ ਜਿਹੜਾ ਬੇਸਮੈਂਟ ਮਾਰਕੀਟ ਹੈਗੀ ਹੈ, ਉੱਥੇ ਤੁਹਾਡੇ ਗੋਦਾਮ ਹੈ, ਉੱਥੇ ਹੀ ਮਿਲਦੇ ਆ। ਜਦੋਂ ਕਿ ਇਹਨੂੰ ਭਲੀ ਭਾਂਤ ਪਤਾ ਸੀ ਵੀ ਉਸ ਏਰੀਏ ਦੇ ਵਿੱਚ ਜਿਹੜੀਆਂ ਸਾਰੀਆਂ ਦੁਕਾਨਾਂ ਬੇਸਮੈਂਟ ਮਾਰਕੀਟ 'ਚ ਬੰਦ ਨੇ ਤੇ ਉੱਥੇ ਕੋਈ ਲੋਕਾਂ ਦੀ ਆਵਾਜਾਈ ਨਹੀਂ ਹੁੰਦੀ। ਤੇ ਜਿਵੇਂ ਹੀ ਪੈਸੇ ਉਹ ਉਹਨਾਂ ਨੇ ਲਿਆਂਦੇ ਤਾਂ ਇਹਨੇ ਖੋਹ ਕੇ ਉਹਨਾਂ ਨੂੰ ਬੈਗ ਆਪਣੇ ਸਨੈਚ ਕਰ ਲਿਆ। ਤੇ ਉਸ ਤੋਂ ਬਾਅਦ ਇਹਦੇ ਦਿਮਾਗ 'ਚ ਆਈ ਗੱਲ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਮੇਰਾ ਨੁਕਸਾਨ ਹੋਊਗਾ। ਇਹਨੇ ਜਿਹੜਾ ਇੱਕ ਸੂਆ ਹੁੰਦਾ, ਕਿਉਂਕਿ ਇਹਦੇ ਫਾਦਰ ਜਿਹੜੇ ਆ ਉਹ ਕਾਰਪੈਂਟਰੀ ਦਾ ਕੰਮ ਕਰਦੇ ਆ, ਉਹ ਸੂਏ ਨਾਲ ਉਹਨਾਂ ਦੇ ਉੱਤੇ ਵਾਰ ਕੀਤਾ, ਜੋ ਕਿ ਕਾਫੀ ਸੀਰੀਅਸ ਇੰਜਰੀਜ਼ ਉਹਨਾਂ ਨੂੰ ਹੋਈਆਂ ਦੋਨਾਂ ਨੂੰ, ਫਾਦਰ ਐਂਡ ਸਨ ਨੂੰ, ਸਿਰ ਦੇ ਵਿੱਚ ਵੀ, ਹੋਰ ਵਾਈਟਲ ਆਰਗਨ ਤੇ, ਜਿੰਨਾ ਕਿ ਮਿਸਟਰ ਦਿਨੇਸ਼ ਕੁਲਦੀਪ ਬੰਸਲ ਜੀ ਦੀ ਡੈਥ ਹੋ ਗਈ।
Fastway net plus ਦੀ ਚੜ੍ਹਦੀ ਕਲਾ ਲਈ ਗੁਰਦੁਆਰਾ ਸ਼ਹੀਦਗੰਜ ਸਾਹਿਬ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਵਿਖੇ ਫਾਸਟਵੇ ਨੈਟ ਪਲੱਸ ਦੇ ਗੁਰਿੰਦਰ ਸਿੰਘ ਬੱਬੀ ਦੇ ਪਰਿਵਾਰ ਵੱਲੋਂ ਨਿਸ਼ਾਨ ਸਾਹਿਬ ਤੇ ਉਤਾਰਾ ਚੜ੍ਹਾਇਆ ਗਿਆ। ਇਹ ਸੇਵਾ ਹਰ ਮਹੀਨੇ ਇੱਕ ਸਾਲ ਲਈ ਚੱਲੇਗੀ ਅਤੇ ਇਸ ਵਾਰ ਸੱਤਵੀਂ ਵਾਰ ਨਿਸ਼ਾਨ ਸਾਹਿਬ ਤੇ ਉਤਾਰਾ ਚੜ੍ਹਾਇਆ ਗਿਆ। ਇਸ ਮੌਕੇ ਸਮੂਹ ਫਾਸਟਵੇ ਨੈਟ ਪਲੱਸ ਦੀ ਮੈਨੇਜਮੈਂਟ ਸਟਾਫ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਇਸ ਮੌਕੇ ਫਾਸਟਵੇ ਨੈਟਵਰਕ ਦੇ ਬ੍ਰਾਂਚ ਮੈਨੇਜਰ ਅਰੁਣ ਕੁਮਾਰ, ਨੈਟ ਪਲੱਸ ਦੇ ਬ੍ਰਾਂਚ ਮੈਨੇਜਰ ਸਰਬਜੀਤ ਸਿੰਘ, ਸੁਰਿੰਦਰ ਮੱਕੜ ਵੀ ਇਸ ਮੌਕੇ ਮੌਜੂਦ ਸਨ।
ਬਾਬਾ ਜੀ, ਪ੍ਰਸ਼ਾਦ ਦਿਓ।
ਪੰਜਾਬ ਨੂੰ ਅਪਰਾਧ ਮੁਕਤ ਸੂਬਾ ਬਣਾਉਣ ਲਈ ਚੱਲ ਰਹੀ ਮੁਹਿੰਮ ਦਰਮਿਆਨ ਵੱਡੀ ਸਫਲਤਾ ਹਾਸਲ ਕਰਦਿਆਂ anti gangster task force Punjab ਨੇ ਤਰਨਤਾਰਨ ਪੁਲਿਸ ਨਾਲ ਸਾਂਝੇ ਆਪਰੇਸ਼ਨ ਵਿੱਚ ਤਰਨਤਾਰਨ ਵਿਖੇ ਦਿਨ ਦਿਹਾੜੇ ਹੋਏ ਜਗਦੀਪ ਮੌਲਾ ਦੇ ਸਨਸਨੀਖੇਜ਼ ਕਤਲ ਵਿੱਚ ਸ਼ਾਮਲ ਮੁੱਖ ਸ਼ੂਟਰ ਰਾਹੁਲ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ 'ਚੋਂ ਤਿੰਨ ਜ਼ਿੰਦਾ ਕਾਰਤੂਸ ਸਮੇਤ 30 ਬੋਰ ਪਿਸਤੌਲ ਬਰਾਮਦ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ ਨੇ ਸਾਂਝੀ ਕੀਤੀ।
ਅੱਜ ਏਜੀਟੀਐਫ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ 48/25 ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਜਗਦੀਪ ਮੋਲੂ, ਉਹਦਾ ਮਰਡਰ ਹੋਇਆ ਸੀਗਾ 5 ਮਾਰਚ ਨੂੰ ਦਰਬਾਰ ਸਾਹਿਬ ਲਾਗੇ। ਤੇ ਉਹਦੇ ਵਿੱਚ ਜਿਹੜੇ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਤੇ, ਉਹਨਾਂ ਵਿੱਚੋਂ ਇੱਕ ਦੋਸ਼ੀ ਦੀ ਪਹਿਚਾਣ ਹੋਈ ਸੀਗੀ। ਮੁਖਬਰ ਖਾਸ ਨੇ ਉਹਨਾਂ ਨੂੰ ਇਤਲਾਹ ਦਿੱਤੀ ਕਿ ਬਈ ਰਾਹੁਲ ਕਰਕੇ ਜਿਹੜਾ ਸ਼ੂਟਰ ਸੀਗਾ ਮੇਨ, ਉਹਦੀ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀਗੀ। ਤੇ ਇਹਨਾਂ ਨੇ ਆਪਣੀ ਸਿਟੀ ਤਰਨਤਾਰਨ ਐਸਐਚਓ ਰਣਜੀਤ, ਇਹਨਾਂ ਦੀ ਟੀਮ ਨੂੰ ਨਾਲ ਲੈ ਕੇ ਉਹਦਾ ਪਿੱਛਾ, ਖਬਰ ਮਿਲਣ ਤੇ ਉਹਦਾ ਪਿੱਛਾ ਕੀਤਾ। ਤੇ ਜਦੋਂ ਪਿੱਛਾ ਕਰ ਰਹੇ ਸੀਗੇ ਤੇ ਜਿਹੜੀ ਦੋਸ਼ੀ ਦੀ ਗੱਡੀ ਦਾ ਜਿਹੜਾ ਟਾਇਰ ਪਾਟਣ ਕਰਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨੇ ਪੁਲਿਸ ਵੱਲ ਫਾਇਰ ਵੀ ਕੀਤਾ। ਜਵਾਬੀ ਕਾਰਵਾਈ ਦੇ ਵਿੱਚ ਉਹਨੂੰ ਕਾਬੂ ਕਰਨ ਲਈ, ਉਹਨੂੰ ਡਿਸਾਰਮ ਕਰਨ ਲਈ ਇੱਕ ਗੋਲੀ ਜਿਹੜੀ ਉਹਦੇ ਲੱਤ ਤੇ ਲੱਗੀ ਹੈ ਤੇ ਉਹਨੂੰ ਹਸਪਤਾਲ ਭੇਜਿਆ ਗਿਆ।
ਡੈਲੀਗੇਸ਼ਨਸ ਨੂੰ ਲੈ ਕੇ ਉद्धਵ ਠਾਕਰੇ ਵੱਲੋਂ ਦਿੱਤੇ ਬਿਆਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ।
जब पूरी दुनिया में भारत पाकिस्तान प्रायोजित आतंकवाद का पर्दाफाश कर रहा है, तब उद्धव ठाकरे जैसे इंडी गठबंधन के नेता और उनकी पार्टियां शर्मनाक टिप्पणियां कर रही हैं। ये दुर्भाग्यपूर्ण है। 140 करोड़ भारतीयों के लिए ये दर्दनाक है, ये शर्मनाक है। ऑपरेशन सिंदूर भारत की ऐतिहासिक जवाबी कार्रवाई है। आज अगर हिंदू हृदय सम्राट बाला साहब ठाकरे जीवित होते तो वह भी गर्व से इसका समर्थन करते और प्रधानमंत्री मोदी जी को सार्वजनिक मंचों से उनकी प्रशंसा भी करते और उन्हें आशीर्वाद भी देते। जो दल पहले हिंदुत्व और राष्ट्रवाद की बात करते थे, आज उन्हें हनुमान चालीसा बोलने पे भी इतराज है। आज ये दल मुस्लिम लीग और कांग्रेस की गोदी में बैठकर पाकिस्तान के मीडिया के गाने गा रहे हैं। उद्धव ठाकरे की टिप्पणी सिर्फ राजनीतिक संकीर्णता नहीं, बल्कि भारत के सुरक्षा संकल्पों का भी घोर अपमान है।
ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਅੱਜ ਅੰਮ੍ਰਿਤਸਰ ਵਿੱਚ ਹੋਏ ਧਮਾਕੇ ਦੀ ਸਖਤ ਨਿੰਦਾ ਕੀਤੀ ਅਤੇ ਕਿਹਾ ਕਿ ਪੰਜਾਬ ਸਰਕਾਰ ਵਿਗੜਦੀ ਕਾਨੂੰਨ ਵਿਵਸਥਾ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ।
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਜਿਹਦੇ 'ਚ ਇੱਕ ਕਾਉਂਸਲਰ ਜੰਡਿਆਲੇ, ਜਿਹਨੂੰ ਕਿ ਸ਼ਰੇਆਮ ਦਿਨੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਕੱਲ੍ਹ ਹਾਲਗੇਟ ਦੇ ਅੰਦਰ ਆਪਣੀ ਮਿਹਨਤ ਮਜ਼ਦੂਰੀ ਕਰਦੇ ਜਿਹੜੇ ਫਟੇ ਨੋਟਾਂ ਨੂੰ ਬਦਲਦੇ ਸੀ, ਉਹਨਾਂ ਨੂੰ ਕਤਲ ਕਰਕੇ ਤੇ ਉਹਨਾਂ ਨੂੰ ਲੁੱਟ ਕੇ ਲੈ ਗਏ, ਕਤਲ ਕਰ ਦਿੱਤਾ ਗਿਆ। ਅੱਜ ਬਹੁਤ ਵੱਡਾ ਧਮਾਕਾ ਜਿਹੜਾ ਆ, ਉਹ ਮਜੀਠਾ ਰੋਡ ਦੇ ਉੱਤੇ ਬਾਈਪਾਸ ਦੇ ਬਾਹਰਲੀ ਸਾਈਡ ਤੇ ਹੋਇਆ, ਨੌਸ਼ਹਿਰੇ ਦੇ ਲਾਗੇ, ਜੋ ਕਿ ਬੜੀ ਚਿੰਤਾਜਨਕ ਦੀ ਗੱਲ ਹੈ। ਸਰਕਾਰ ਦਾ ਟੋਟਲ ਇੰਟੈਲੀਜੈਂਸ ਤੇ ਸੀਆਈਡੀ ਦਾ ਫੇਲੀਅਰ ਹੈ ਔਰ ਸਰਕਾਰ ਸਿਰਫ ਇਲੈਕਸ਼ਨਾਂ ਵੱਲ ਧਿਆਨ ਦੇ ਰਹੀ ਹੈ। ਸਰਕਾਰ ਤੰਤਰ ਨੂੰ ਸਿਰਫ ਆਪਣੇ ਵਾਸਤੇ ਯੂਜ਼ ਕਰ ਰਹੀ ਹੈ। ਜਿਵੇਂ ਕਿ ਸਾਬਕਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ, ਉਹਨਾਂ ਦੇ ਨਾਲ ਜਿੰਨਾ ਵੀ ਦਿੱਲੀ ਤੋਂ ਅਮਲਾ ਫਮਲਾ ਆਇਆ, ਟੋਟਲ ਸਿਕਿਉਰਿਟੀ ਉਹਦੇ ਧਿਆਨ ਤੇ ਹੈ ਔਰ ਟੋਟਲ ਸੀਆਈਡੀ ਇੰਟੈਲੀਜੈਂਸ ਉਹਨਾਂ ਵੱਲ ਲੱਗੀ ਹੋਈ ਹੈ।
ਦੇਸ਼ ਦੇ ਉੱਘੇ ਕਾਰੋਬਾਰੀ ਅਤੇ ਰਿਲਾਇੰਸ ਇੰਡਸਟਰੀ ਦੇ ਮੁਕੇਸ਼ ਅੰਬਾਨੀ ਦੀ ਪਤਨੀ ਅਤੇ ਰਿਲਾਇੰਸ ਫਾਊਂਡੇਸ਼ਨ ਦੇ ਸੰਸਥਾਪਕ ਅਤੇ ਚੇਅਰਪਰਸਨ ਨੀਤਾ ਮੁਕੇਸ਼ ਅੰਬਾਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ। ਇਸ ਮੌਕੇ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਅਤੇ ਉਹਨਾਂ ਆਪਣੀ ਟੀਮ ਮੁੰਬਈ ਇੰਡੀਅਨਸ ਦੀ ਜਿੱਤ ਦੇ ਲਈ ਸ੍ਰੀ ਦਰਬਾਰ ਸਾਹਿਬ ਵਿੱਚ ਅਰਦਾਸ ਕੀਤੀ। ਉੱਤਰ ਭਾਰਤ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ। ਲੂ ਵਾਲੀ ਗਰਮੀ ਨਾਲ ਲੋਕ ਜੂਝ ਰਹੇ ਹਨ। ਲੋਕ ਲੂ ਵਾਲੀ ਗਰਮੀ ਤੋਂ ਬਚਣ ਲਈ ਆਪਣੇ ਆਪ ਨੂੰ ਢੱਕ ਕੇ ਬਾਹਰ ਨਿਕਲ ਰਹੇ ਹਨ। ਲੋਕ ਸੜਕਾਂ ਕਿਨਾਰੇ ਸ਼ਿਕੰਜਵੀ ਅਤੇ ਗੰਨੇ ਦਾ ਰਸ ਪੀਂਦੇ ਹੋਏ ਦਿਖਾਈ ਦਿੱਤੇ। ਸ਼ਹਿਰ ਵਾਸੀਆਂ ਨੇ ਆਖਿਆ ਕਿ ਲੂ ਵਾਲੀ ਗਰਮੀ ਤੋਂ ਬਚਣ ਲਈ ਲਿਕੁਇਡ ਡਾਈਟ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਅੰਮ੍ਰਿਤਸਰ 'ਚ ਇਸ ਵੇਲੇ ਬਹੁਤ ਗਰਮੀ ਪੈ ਰਹੀ ਹੈ ਔਰ ਪਿਛਲੇ 3-4 ਦਿਨ ਤੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਰਿਹਾ ਔਰ ਉਹਦੇ ਲਈ ਮੈਂ ਤੇ ਸਲਾਹ ਦਿਆਂਗਾ ਕਿ ਬੱਚੇ, ਬਜ਼ੁਰਗ ਜਿਹੜੇ ਨੇ, ਉਹ ਗਰਮੀ 'ਚ ਘਰੋਂ ਬਾਹਰ ਬਿਲਕੁਲ ਨਾ ਨਿਕਲਣ, ਘਰ ਹੀ ਰਹਿਣ। ਔਰ ਜਿਹੜੇ ਦੂਜੇ ਜਿਹਨਾਂ ਨੂੰ ਮਜਬੂਰੀ ਆ, ਉਹ ਬਾਹਰ ਨਿਕਲਦੇ ਨੇ, ਉਹ ਇੱਕ ਤੇ ਆਪਣਾ ਸਿਰ ਢੱਕ ਕੇ ਨਿਕਲਣ, ਦੂਸਰਾ ਉਹ ਜਿਹੜਾ ਉਹ ਲਿਕੁਇਡ ਹੈ ਠੰਡਾ ਜਿੰਨਾ ਪੀ ਸਕਦੇ ਆ, ਪਾਣੀ ਦੀ ਜ਼ਿਆਦਾ ਵਰਤੋਂ ਕਰਨ ਤਾਂ ਕਿ ਉਹ ਬਚੇ ਰਹਿਣ। ਇੱਕ ਅਸੀਂ ਨਾ ਬੜਾ ਆਪਣਾ ਨੁਕਸਾਨ ਕੀਤਾ ਹੋਇਆ ਕਿ ਅਸੀਂ ਸਾਰੇ ਬੂਟੇ ਬਹੁਤ ਜ਼ਿਆਦਾ ਜਿਹੜੇ ਨੇ ਉਹ ਕੱਟ ਦਿੱਤੇ ਨੇ। ਸਾਨੂੰ ਇਸ ਤੋਂ ਬਚਣ ਲਈ ਬੂਟਿਆਂ ਨੂੰ ਹੋਰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ। ਕੋਸ਼ਿਸ਼ ਕਰੋ ਕਿ ਹਰ ਬੰਦਾ ਇੱਕ ਬੂਟਾ ਲਿਆਣ ਕੇ ਜ਼ਰੂਰ ਲਾਵੇ ਤਾਂ ਕਿ ਇਹ ਜਿਹੜਾ ਸਾਡਾ ਗਲੋਬਲ ਸਿਸਟਮ ਹੈ, ਇਹ ਠੀਕ ਰਹੇ।
ਭਾਜੀ, ਲੋਕਾਂ ਨੂੰ ਆਪਣੇ ਰਿਸੋਰਸਿਸ ਨਾਲ ਜੁੜਨਾ ਚਾਹੀਦਾ ਆ, ਆਪਣੇ ਦੇਸੀ ਤਰੀਕਿਆਂ ਨਾਲ ਚੱਲਣਾ ਚਾਹੀਦਾ ਆ। ਦੇਸੀ ਤਰੀਕਾ ਆਇਆ ਤੇ ਸਵੇਰੇ ਉੱਠ ਕੇ ਨਿੰਬੂ ਪਾਣੀ ਪੀਣਾ ਚਾਹੀਦਾ ਆ ਤੇ ਰੂਹ ਅਫਜ਼ਾ ਪੀਓ ਜੀ। ਆਪਣਾ ਨੈਚੁਰਲ ਜਿਹੜੀ ਡਾਈਟ, ਉਹਦਾ ਡਾਈਟ ਚਾਰਟ ਦਾ ਪਲਾਨ ਫੋਲੋ ਕਰੋ ਜੀ। ਫਲ ਫਰੂਟ ਖਾਓ ਜੀ, ਜੋ ਵੀ ਆ ਰਿਸੋਰਸਿਸ ਆ ਉਹਦੇ ਨਾਲ ਜੁੜੋ। ਬਾਕੀ ਵੱਧ ਤੋਂ ਵੱਧ ਪੌਦੇ ਲਾਓ, ਰੁੱਖ ਲਾਓ, ਉਹਨਾਂ ਨੂੰ ਪਾਣੀ ਦਿਓ। ਜਿੰਨੀ ਉਹ ਛਾਂ ਦੇਣਗੇ, ਓਨਾ ਆਕਸੀਜਨ ਸਾਨੂੰ ਮਿਲੇਗਾ, ਓਨੀ ਸਾਡੀ ਐਟਮੋਸਫੇਅਰ 'ਚ ਵਧੀਆ ਸਰਕਲ ਘੁੰਮੇਗਾ, ਨਾਲ ਗਰਮੀ ਘੱਟ ਹੋ ਜਾਏਗੀ ਉਹਦੇ ਨਾਲ। ਗਰਮੀ ਅੱਜ ਤੇ ਜੀ ਬਹੁਤ ਹੈ ਜੀ, ਇਹ ਤਿੰਨ ਚਾਰ ਬਾਰਿਸ਼ ਵੀ ਹੁੰਦੀ ਆ, ਬਾਰਿਸ਼ ਤੋਂ ਬਾਅਦ ਕੋਈ ਫਰਕ ਨਹੀਂ ਪੈਂਦਾ ਜੀ। ਬਾਰਿਸ਼ ਤੋਂ ਬਾਅਦ ਧੁੱਪ ਲੱਗ ਜਾਂਦੀ ਆ, ਉਹਦੇ ਬਾਅਦ ਉਹੀ ਹਾਲ ਹੋ ਜਾਂਦਾ ਜੀ, ਜਿੱਦਾਂ ਸਮਝੋ ਕਿ ਡੇਲੀ ਰੂਟੀਨ 'ਚ ਚੱਲ ਰਿਹਾ ਹੈ। ਬਸ ਇਹੋ ਹੀ ਆ, ਅਵੇਅਰ ਹੋਣ ਲੋਕੀ, ਆਪਣੇ ਪੌਦੇ ਲਾਉਣ, ਵ੍ਰਿਸ਼ ਲਾਉਣ, ਜੀਟੀ ਰੋਡਾਂ 'ਤੇ ਲੋਕੀ ਜਿਹੜੀ ਫੋਰ ਵੀਲਰ ਹੈ ਘੱਟ ਯੂਜ਼ ਕਰਨ, ਘਰ ਰਹਿਣ, ਇਹੋ ਹੀ ਅਪੀਲ ਹੈ ਜੀ ਲੋਕਾਂ ਨੂੰ। ਤੇ ਜ਼ਿਆਦਾ ਇਹੋ ਹੀ ਆ ਵੀ ਆਪਣੇ ਲਿਕੁਇਡ ਲੈਣ ਜਿੰਨਾ ਲਿਆ ਜਾਂਦਾ ਜੀ, ਛਬੀਲ ਪੀਣ ਜੀ, ਜਲ ਜੀਰਾ ਪੀਣ, ਨਿੰਬੂ ਪਾਣੀ ਪੀਣ, ਰੋਹ ਪੀਣ, ਜੂਸ ਪੀਣ, ਇਹੋ ਜਿਹੀਆਂ ਚੀਜ਼ਾਂ ਨਾਲ ਜੁੜਨ ਜੀ।
ਅੰਮ੍ਰਿਤਸਰ 'ਚ ਗਰਮੀ ਤੇ ਬਹੁਤ ਜ਼ਿਆਦਾ ਪੈ ਰਹੀ ਆ, ਤਾਂ ਆਪਾਂ ਨੂੰ ਬਚਾਅ ਲਈ ਅੰਦਰ ਹੀ ਰਹਿਣਾ ਚਾਹੀਦਾ ਜ਼ਿਆਦਾ ਵੈਸੇ ਤੇ। ਚਲੋ ਬਾਕੀ ਠੰਡੇ ਫਰੂਟ ਖਾਓ, ਲੱਸੀ ਪੀਓ, ਗੰਨੇ ਦਾ ਰਸ ਪੀਓ ਤੇ ਹੋਰ ਠੰਡੀਆਂ ਆਈਟਮਾਂ, ਸ਼ਰਬਤ ਪੀਓ, ਨਿੰਬੂ ਪਾਣੀ ਬਣਾ ਕੇ ਘਰ ਪੀਓ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਤੁਹਾਨੂੰ ਗਰਮੀ ਤੋਂ ਬਚਾਅ ਰਵੇ। ਪੇੜ ਪੌਦੇ ਸਾਰੇ ਨੂੰ ਲਾਉਣੇ ਚਾਹੀਦੇ ਆ ਜੀ, ਹਰ ਇੱਕ ਇੱਕ ਚਾਹੀਦਾ ਵੀ ਹਰ ਇੱਕ ਆਪੋ ਆਪਣਾ ਇੱਕ ਇੱਕ ਦਰਖਤ ਲਾਵੇ ਬੰਦਾ। ਜਿੰਨੀ ਹਰਿਆਲੀ ਹੋਏਗੀ ਉਨੀ ਗਰਮੀ ਘਟੇਗੀ, ਬਾਰਿਸ਼ ਜ਼ਿਆਦਾ ਆਏਗੀ। ਤੇ ਵੈਸੇ ਤਾਂ ਗੌਰਮੈਂਟ ਨੂੰ ਚਾਹੀਦਾ ਵੀ ਚਲੋ ਬੂਟੇ ਲਾਉਣੇ ਚਾਹੀਦੇ ਆ।
ਅੰਮ੍ਰਿਤਸਰ ਦੇ ਵਿੱਚ ਲੂ ਵਾਲੀ ਗਰਮੀ ਦਾ ਕਹਿਰ ਵਧਦਾ ਹੀ ਜਾ ਰਿਹਾ ਹੈ। ਲੋਕ ਮੂੰਹ ਢੱਕ ਕੇ ਬਾਹਰ ਨਿਕਲ ਰਹੇ ਨੇ ਤੇ ਲਿਕਵਿਡ ਵਾਲੇ ਪਦਾਰਥ ਜਿਹੜੇ ਨੇ ਉਹਨਾਂ ਦਾ ਸੇਵਨ ਕੀਤਾ ਜਾ ਰਿਹਾ ਹੈ। ਸਾਡੀ ਟੀਮ ਵੱਲੋਂ ਸ਼ਹਿਰ ਦਾ ਦੌਰਾ ਕੀਤਾ, ਜਿੱਥੇ ਲਗਭਗ ਸੜਕਾਂ ਖਾਲੀ ਮਿਲੀਆਂ। ਸੋ ਜੇਕਰ ਤੁਸੀਂ ਵੀ ਇਸ ਗਰਮੀ ਤੋਂ ਬਚਣਾ ਹੈ ਤਾਂ ਲਿਕਵਿਡ ਵਾਲੇ ਪਦਾਰਥ ਨੇ ਜਿਹੜੇ, ਠੰਡੀ ਤਾਸੀਰ ਵਾਲੀਆਂ ਚੀਜ਼ਾਂ ਨੇ, ਉਹਨਾਂ ਦਾ ਸੇਵਨ ਕਰੋ ਤੇ ਆਪਣੇ ਆਪ ਨੂੰ ਬਿਲਕੁਲ ਢੱਕ ਕੇ ਬਾਹਰ ਨਿਕਲੋ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਆਉਣ ਵਾਲੇ ਮਾਨਸੂਨ ਸੀਜ਼ਨ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਜ਼ਿਲ੍ਹੇ ਨੂੰ ਹਰਿਆ ਭਰਿਆ ਬਣਾਉਣ ਲਈ ਵੱਖ-ਵੱਖ ਥਾਵਾਂ ਵਿੱਚ ਪਲਾਂਟੇਸ਼ਨ ਕਰਵਾਈ ਜਾਵੇ, ਤਾਂ ਜੋ ਇਹਨਾਂ ਬੂਟਿਆਂ ਨਾਲ ਵਾਤਾਵਰਨ ਸਾਫ਼ ਸੁਥਰਾ ਰਹੇਗਾ ਅਤੇ ਭਵਿੱਖ ਵਿੱਚ ਗਰਮੀ ਤੋਂ ਰਾਹਤ, ਜੀਵਨ ਨੂੰ ਖੁਸ਼ਹਾਲ ਬਣਾਉਣ ਲਈ ਲਾਹੇਵੰਦ ਹੋਵੇਗੀ। ਇਸ ਸੰਬੰਧੀ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਨੇ ਸਮੂਹ ਵਿਭਾਗ ਦੇ ਮੁਖੀਆਂ ਨਾਲ ਮੀਟਿੰਗ ਕੀਤੀ। ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਹੋਏ ਬੰਬ ਧਮਾਕੇ ਤੇ ਬੋਲਦਿਆਂ ਪੰਜਾਬ ਵਿੱਚ ਅੱਤਵਾਦੀ ਗਤੀਵਿਧੀਆਂ ਨੂੰ ਰੋਕਣ ਵਿੱਚ ਅਸਫਲ ਰਹਿਣ ਲਈ ਭਗਵੰਤ ਮਾਨ ਸਰਕਾਰ ਦੀ ਆਲੋਚਨਾ ਕੀਤੀ ਅਤੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਢਹਿ ਗਈ ਹੈ।
ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਘੰਟਾ ਘਰ ਸਥਿਤ ਭਗਵਾਨ ਸ਼ਨੀ ਦੇਵ ਜੀ ਦੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਉਹਨਾਂ ਸਮੂਹ ਦੇਸ਼ ਵਾਸੀਆਂ ਨੂੰ ਭਗਵਾਨ ਸ਼ਨੀ ਦੇਵ ਜੀ ਦੇ ਜਨਮ ਦਿਹਾੜੇ ਦੀ ਵਧਾਈ ਦਿੱਤੀ। ਇਸ ਮੌਕੇ ਵਿਕਾਸ ਸੋਨੀ, ਇਕਬਾਲ ਸਿੰਘ ਸ਼ੈਰੀ ਵੀ ਮੌਜੂਦ ਸਨ।
ਸ਼੍ਰੀ ਸ਼ਨੀ ਦੇਵਤਾ ਜੀ ਦਾ ਜਨਮ ਦਿਹਾੜਾ ਜਿਹੜਾ ਹੈ, ਸਾਰੀਆਂ ਸੰਗਤਾਂ ਵੱਲੋਂ, ਸਾਰੇ ਸ਼ਹਿਰ ਵਾਸੀਆਂ ਵੱਲੋਂ, ਸਾਰੇ ਪੰਜਾਬ ਵਾਸੀਆਂ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਸੋ ਇਹ ਸਾਡਾ ਪਵਿੱਤਰ ਸਥਾਨ, ਜਿਹੜਾ ਪ੍ਰਾਚੀਨ ਸਾਡਾ ਇਹ ਪਵਿੱਤਰ ਸ਼ਨੀ ਜੀ ਦਾ ਮੰਦਰ, ਜਿੱਥੋਂ ਹਮੇਸ਼ਾ ਅਸੀਂ ਆਣ ਕੇ ਆਸ਼ੀਰਵਾਦ ਲੈਂਦੇ ਹਾਂ। ਸੋ ਅੱਜ ਬੜਾ ਪਵਿੱਤਰ ਦਿਨ ਹੈ, ਅੱਜ ਉਹਨਾਂ ਦਾ ਜਨਮ ਦਿਨ ਹੈ। ਸੋ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਸੋ ਸਾਡੇ ਮੰਤਰੀ, ਸਾਰਾ ਹੀ ਪਰਿਵਾਰ, ਸਾਰੀ ਇਹਨਾਂ ਦੀ ਟੀਮ ਅੱਜ ਦੇ ਨਹੀਂ, ਮੈਨੂੰ 40 ਸਾਲ ਤੇ ਮੈਨੂੰ ਹੋ ਗਿਆ। ਸੋ ਇਹਨਾਂ ਦੀ ਸੇਵਾ ਇਸ ਪਵਿੱਤਰ ਸਥਾਨ ਲਈ, ਸੋ ਮੈਂ ਸਮਝਦਾ ਬੜੀ ਵੱਡੀ ਸੇਵਾ ਇਹਨਾਂ ਦੀ।
ਭਾਰਤੀ ਜਨਤਾ ਪਾਰਟੀ ਦੇ ਇੱਕ ਸਾਂਸਦ ਰਾਮਚੰਦਰ ਵੱਲੋਂ ਪਹਿਲਗਾਮ ਹਮਲੇ ਦੌਰਾਨ ਉੱਥੇ ਮੌਜੂਦ ਔਰਤਾਂ ਤੇ ਟਿੱਪਣੀ ਕੀਤੀ ਗਈ, ਜਿਸ ਦਾ ਕਰਾਰਾ ਜਵਾਬ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤ ਚਾਵਲਾ ਵੱਲੋਂ ਦਿੱਤਾ ਗਿਆ।
मुझे बेहद अफसोस है कि एक सांसद भारतीय जनता पार्टी का, हमारी पार्टी का, रामचंद्र, जो ये कहता है कि जिन लड़कियों के पति मारे गए पहलगाम आतंकी हमले में, वो वीर नहीं थी। अगर वीर होती, अगर उन्होंने रानी झांसी की तरह ट्रेनिंग ली होती, तो तब कोई लाइफ लॉस ज़्यादा ना होता और उनके पति भी बच जाते। और ये भी कहा कि इन महिलाओं को वीरांगना नहीं कह सकते, ये बहादुर नहीं है। मेरा रामचंद्र जो भी हैं, जांगड़ हैं, पर उन्होंने नाम तो रामचंद्र रखा है। उनसे एक प्रश्न है, क्या आपके परिवार की महिलाओं को ये ट्रेनिंग मिली हुई है? मैं तो ये चाहती हूँ पूरे हिंदुस्तान की महिलाओं को ही नहीं, पुरुषों को भी ट्रेनिंग मिले। आप सांसद तो बने हैं, क्या आपके पास ट्रेनिंग है? आप लोग जो लगातार चलते हैं सुरक्षा कर्मियों की छाया में, मेरा आपसे निवेदन है, एक सलाह है, ईश्वर करे आतंकवादी आपके, आपके परिवार के निकट कभी ना आए, पर एक बार हौसला तो दिखाओ।
ਬਾਬਾ ਘੁੰਮਾ ਸਿੰਘ ਇੰਜੀਨੀਅਰਿੰਗ ਕਾਲਜ ਸਤਲਾਣੀ ਸਾਹਿਬ ਵਿਖੇ ਚੱਲ ਰਹੇ 10 ਰੋਜ਼ਾ ਟ੍ਰੇਨਿੰਗ ਕੈਂਪ ਦੇ ਦੌਰਾਨ ਬ੍ਰਿਗੇਡੀਅਰ KS ਬਾਵਾ, ਗਰੁੱਪ ਕਮਾਂਡਰ ਅੰਮ੍ਰਿਤਸਰ ਵੱਲੋਂ ਕੈਂਪ ਦਾ ਅਚਨਚੇਤ ਨਿਰੀਖਣ ਕੀਤਾ ਗਿਆ। ਉਹਨਾਂ ਦਾ ਕੈਂਪ ਵਿਖੇ ਪਹੁੰਚਣ ਤੇ ਸਵਾਗਤ ਕਰਨਲ PDS ਬਲ ਅਤੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਸ਼ੁਏਬ ਅਹਿਮਦ ਖਾਨ ਵੱਲੋਂ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਪ੍ਰਧਾਨ ਮੰਤਰੀ ਵੱਲੋਂ ਗੁਜਰਾਤ ਵਿਖੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਦਿੱਤੇ ਗਏ ਸੰਦੇਸ਼ ਤੇ ਆਪਣੇ ਵਿਚਾਰ ਸਾਂਝੇ ਕੀਤੇ।
प्रधानमंत्री मोदी जी का भुज में दिया गया संदेश सिर्फ पाकिस्तान के लिए एक चेतावनी नहीं था, बल्कि ये पूरी दुनिया को एक स्पष्ट संदेश भी है कि अब भारत आतंकवाद को एक टारगेट मानता है और आतंक के राक्षस को नष्ट करना एक राष्ट्रीय कर्तव्य मानता है। अब पाकिस्तान की सेना आईसीयू में है और उनका मनोबल खत्म हो चुका है। तब प्रधानमंत्री जी ने देशवासियों को भरोसा दिलाया है कि भारत अब केवल सहता नहीं, करारा जवाब देता है। भारत की विदेश नीति, सुरक्षा नीति, सैन्य रणनीति अब डिप्लोमेसी एवं डिसिप्लिन पर आधारित है। ये नया भारत है, निर्णायक और निर्भय भारत। मोदी जी का भाषण 140 करोड़ भारतीयों की आवाज है, जो चाहती है कि भारत की जमीन पर कोई भी आतंकी फन ना उठा सके।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ 'ਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 305 ਗ੍ਰਾਮ ਹੈਰੋਇਨ, 120 ਨਸ਼ੀਲੀਆਂ ਗੋਲੀਆਂ ਅਤੇ 2550 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਸੀਨੀਅਰ ਡਿਪਟੀ ਮੇਅਰ ਨੇ ਕੀਤਾ ਵਿਕਾਸ ਕਾਰਜਾਂ ਦਾ ਸ਼ੁਭ ਆਰੰਭ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੇ ਵਾਰਡ ਨੰਬਰ 11 ਵਿੱਚ 40 ਮਿੰਟਾਂ ਵਿੱਚ ਤਿੰਨ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਮਜੀਠਾ ਰੋਡ ਤੇ ਸਥਿਤ ਲਕਸ਼ਮੀ ਵਿਹਾਰ ਇਲਾਕੇ ਵਿੱਚ ਪੱਕੀਆਂ ਗਲੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੇ ਕਿਹਾ ਕਿ ਪੂਰੇ ਸ਼ਹਿਰ ਵਿੱਚ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਪ੍ਰਦਾਨ ਕਰਨਾ ਉਹਨਾਂ ਦੀ ਤਰਜੀਹ ਹੈ।
ਮੈਂ ਆਪਣੀ ਵਾਰਡ ਨੰਬਰ 11 ਦੇ ਵਿੱਚ ਲਕਸ਼ਮੀ ਵਿਹਾਰ ਦੇ ਏਰੀਏ ਦੇ ਵਿੱਚ ਇਹ ਤਿੰਨ ਚਾਰ ਗਲੀਆਂ ਰਹਿ ਗਈਆਂ ਸੀਗੀਆਂ ਤੇ ਇਹਨਾਂ ਨੂੰ ਬਣਾਉਣ ਦਾ ਅੱਜ ਕੰਮ ਸ਼ੁਰੂ ਕੀਤਾ ਇੱਥੇ। ਤੇ ਸਾਰੇ ਹੀ ਪਰਿਵਾਰ ਹਮੇਸ਼ਾ ਹੀ ਬਹੁਤ ਸਾਥ ਸਹਿਯੋਗ ਦਿੱਤਾ ਤੇ ਉਸ ਤੋਂ ਵੀ ਵੱਧ ਚੜ੍ਹ ਕੇ ਇਹਨਾਂ ਨੂੰ ਭਰੋਸਾ ਇਹਨਾਂ ਨੇ ਮੇਰੇ ਤੇ ਰੱਖਿਆ। ਕਾਫੀ ਕੰਮ ਇਸ ਇਲਾਕੇ ਦਾ ਪੈਂਡਿੰਗ ਸੀਗਾ ਜੋ ਮੈਂ ਆਪਣੀ ਪਿਛਲੀ ਟਰਮ ਦੇ ਵਿੱਚ ਕੰਪਲੀਟ ਕੀਤਾ ਤੇ ਮੇਰਾ ਖਿਆਲ ਹਾਰਡਲੀ ਇੱਥੇ ਸੱਤ-ਅੱਠ ਗਲੀਆਂ ਸੀਗੀਆਂ ਜਿਹੜੀਆਂ ਬਕਾਇਆ ਰਹਿ ਗਈਆਂ ਤੇ ਅੱਜ ਉਹਦੀ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ।
ਨਾਗਰਿਕਾਂ ਦੀ ਸਹੂਲਤਾਂ ਲਈ ਪੰਜਾਬ ਸਰਕਾਰ ਵੱਲੋਂ ਪ੍ਰਦਾਨ ਕੀਤੀ ਗਈ ਨਗਰ ਨਿਗਮ ਅੰਮ੍ਰਿਤਸਰ ਨਾਲ ਸਬੰਧਤ ਕਿਸੇ ਵੀ ਸ਼ਿਕਾਇਤ ਨੂੰ ਆਨਲਾਈਨ ਦਰਜ ਕਰਵਾਉਣ ਲਈ ਐਮ ਸੇਵਾ ਅਤੇ PGRS portal ਤੇ ਸੰਬੰਧਿਤ ਸ਼ਿਕਾਇਤਾਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੇ O&M cell ਅਤੇ ਸਿਵਲ ਵਿੰਗ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੇ ਵਿਭਾਗਾਂ ਦੀਆਂ ਲੰਬਿਤ ਆਨਲਾਈਨ ਸ਼ਿਕਾਇਤਾਂ ਦਾ ਬਿਨਾਂ ਕਿਸੇ ਦੇਰੀ ਦੇ ਨਿਪਟਾਰਾ ਕਰਨ ਦੇ ਨਿਰਦੇਸ਼ ਦਿੱਤੇ। PSPCL, PSTCL Pensioners Association Sub Urban ਮੰਡਲ ਅੰਮ੍ਰਿਤਸਰ ਦੇ ਸੀਨੀਅਰ ਮੀਤ ਪ੍ਰਧਾਨ ਰਾਮ ਲੁਭਾਇਆ ਮਜੀਠਾ ਦੀ ਅਗਵਾਈ ਹੇਠ ਸੀਨੀਅਰ ਐਕਸੀਐਨ ਸਬ ਅਰਬਨ ਮੰਡਲ ਅੰਮ੍ਰਿਤਸਰ ਖਿਲਾਫ ਬਟਾਲਾ ਰੋਡ ਦਫ਼ਤਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਵੱਖ-ਵੱਖ ਬੁਲਾਰੇ ਆਗੂਆਂ ਵੱਲੋਂ ਦੱਸਿਆ ਗਿਆ ਕਿ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਪੈਨਸ਼ਨਰਜ਼ ਦੀਆਂ ਪੈਂਡਿੰਗ ਮੰਗਾਂ ਨੂੰ ਹੱਲ ਕਰਨ ਲਈ ਮੀਟਿੰਗ ਦੀ ਮੰਗ ਕੀਤੀ ਗਈ, ਪਰ ਲਿਖਤੀ ਮੀਟਿੰਗ ਦਾ ਸੱਦਾ ਦੇ ਕੇ ਐਕਸੀਐਨ ਦਾ ਜਥੇਬੰਦੀ ਨਾਲ ਬੋਲਚਾਲ ਠੀਕ ਨਹੀਂ ਰਿਹਾ। ਐਕਸੀਐਨ ਦੇ ਘਟੀਆ ਰਵੱਈਏ ਕਾਰਨ ਜਥੇਬੰਦੀ ਨੂੰ ਸੰਘਰਸ਼ ਨੋਟਿਸ ਦੇਣਾ ਪਿਆ। ਇਸ ਮੌਕੇ ਸਕੱਤਰ ਜੋਗਿੰਦਰ ਸਿੰਘ ਸੋਹੀ, ਸੁਭਾਸ਼ ਚੰਦਰ, ਦਲਵਿੰਦਰ ਸੁਪਾਰੀ ਵਿੰਡ, ਬਲਦੇਵ ਸਿੰਘ, ਤਰਲੋਚਨ ਸਿੰਘ, ਬਲਵਿੰਦਰ ਸਿੰਘ, ਸਰਕਲ ਪ੍ਰਧਾਨ ਕਰਮ ਸਿੰਘ, ਈਸਟ ਮੰਡਲ ਸਕੱਤਰ ਬਲਵਿੰਦਰ ਸਿੰਘ ਨਾਗ, ਸਰਕਲ ਸਕੱਤਰ ਸੁਵਿੰਦਰਪਾਲ ਸਮੇਤ ਮੈਂਬਰ ਮੌਜੂਦ ਸਨ।
ਐਕਸੀਅਨ ਸਬਅਰਬਨ ਦਾ ਜੋ ਜਥੇਬੰਦੀ ਪ੍ਰਤੀ ਰਵੱਈਆ ਬਹੁਤ ਮਾੜਾ ਸੀ, ਉਹ ਅਸੀਂ ਪੰਜਾਬ ਸਰਕਾਰ, ਉੱਚ ਅਧਿਕਾਰੀਆਂ ਕੋਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਐਕਸੀਅਨ ਸਬਅਰਬਨ ਕੋਲ ਅਸੀਂ ਬੜੇ ਲੰਮੇ ਸਮੇਂ ਤੋਂ ਆਪਣਾ ਮੰਗ ਚਾਰਟ ਦਿੱਤਾ ਕਿ ਉਹ 4-4 ਸਾਲ ਹੋ ਗਏ ਮੁਲਾਜ਼ਮਾਂ ਦੇ ਕੰਮਾਂ ਨੂੰ ਡੱਕ ਕੇ ਰੱਖਿਆ। ਅਸੀਂ ਉਹਦੇ ਬਾਰੇ ਐਕਸੀਅਨ ਨੂੰ ਮਿਲ ਕੇ ਰਿਕੁਐਸਟਾਂ, ਬੇਨਤੀਆਂ ਕਰ ਚੁੱਕੇ ਹਾਂ, ਪਰ ਐਕਸੀਅਨ ਸਬਅਰਬਨ ਨੇ 16/5 ਨੂੰ ਸਾਨੂੰ ਲਿਖਤੀ ਮੀਟਿੰਗ ਦੇ ਕੇ ਜਥੇਬੰਦੀ ਦੇ ਮਾਣ ਸਨਮਾਨ ਨੂੰ ਸੱਟ ਮਾਰੀ ਆ। ਸਾਡਾ ਐਕਸੀਅਨ ਨਾਲ ਕੋਈ ਨਿੱਜੀ ਵੈਰ ਨਹੀਂ ਗਾ। ਐਕਸੀਅਨ ਨੂੰ ਅਸੀਂ ਆਪਣਾ ਮੰਗਾਂ ਮਸਲਿਆਂ ਦੇ ਉੱਤੇ ਮੰਗ ਗੱਲਬਾਤ ਕਰਨਾ ਚਾਹੁੰਦੇ ਹਾਂ ਤੇ ਐਕਸੀਅਨ ਨੂੰ ਬੇਨਤੀ ਕਰਦੇ ਹਾਂ ਕਿ ਫੌਰੀ ਤੌਰ ਤੇ ਸਾਡੀਆਂ ਮੰਗਾਂ ਮਸਲਿਆਂ ਦਾ ਮੀਟਿੰਗ ਦੇ ਕੇ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ ਤਾਂ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਵੱਧ ਰਹੀ ਮਹਿੰਗਾਈ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਮਹਿੰਗਾਈ ਨੂੰ ਲੈ ਕੇ ਰਾਜਨੀਤਿਕ ਲੋਕ ਚੁੱਪ ਕਿਉਂ ਹਨ? ਸਰਬ ਧਰਮ ਲੰਗਰ ਸੇਵਾ ਸੁਸਾਇਟੀ ਮਜੀਠਾ ਰੋਡ ਵੱਲੋਂ ਮੱਸਿਆ ਦੇ ਸਬੰਧ ਵਿੱਚ ਮਜੀਠਾ ਰੋਡ ਵਿਖੇ ਲੰਗਰ ਕਰਵਾਇਆ ਗਿਆ। ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਲੰਗਰ ਛਕਿਆ ਅਤੇ ਸੇਵਾਦਾਰਾਂ ਨੇ ਸੇਵਾ ਨਿਭਾਈ। ਦੇਸਰਾਜ ਸੋਈ, ਬਚਨ ਲਾਲ, ਸੁਰਜੀਤ ਸਿੰਘ, ਸੰਦੀਪ ਭਾਟੀਆ, ਰਾਕੇਸ਼ ਖੰਨਾ, ਲਲਿਤ ਗੁਪਤਾ ਵੀ ਮੌਜੂਦ ਸਨ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼ਤਾਬਦੀ ਸਾਲ ਦੇ ਮੌਕੇ ਤੇ ਮਾਤਾ ਸ਼੍ਰੀ ਲਾਲ ਭਵਾਨੀ ਮੰਦਿਰ ਮਾਡਲ ਟਾਊਨ ਤੋਂ ਤੀਜੀ ਪ੍ਰਭਾਤ ਫੇਰੀ ਦਾ ਆਯੋਜਨ ਕੀਤਾ ਗਿਆ, ਜੋ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦੀ ਹੋਈ ਮੰਦਿਰ ਵਿਖੇ ਆ ਕੇ ਸਮਾਪਤ ਹੋਈ। ਇਸ ਮੌਕੇ ਜਨਰਲ ਸਕੱਤਰ ਅਰੁਣ ਖੰਨਾ, ਸੰਕੀਰਤਨ ਚੇਅਰਮੈਨ ਸੰਜੀਵ ਖੰਨਾ, ਮੈਨੇਜਰ ਅਨਿਲ ਸ਼ਰਮਾ, ਯਸ਼ਪਾਲ, ਕਪਿਲ ਮਹਿਰਾ, ਸੰਜੇ ਮਹਿਰਾ ਸਮੇਤ ਸੰਗਤਾਂ ਮੌਜੂਦ ਸਨ।
ਰਾਜੀਵ ਗਾਂਧੀ ਨਗਰ ਬੇਰੀ ਗੇਟ ਵਿਖੇ ਸ਼ਨੀ ਜਯੰਤੀ ਮੌਕੇ ਵਰੁਣ ਖੋਸਲਾ ਦੀ ਅਗਵਾਈ ਵਿੱਚ ਸ਼ਨੀ ਮਹਾਰਾਜ ਦੀ ਪੂਜਾ ਕੀਤੀ ਅਤੇ ਆਰਤੀ ਕੀਤੀ ਗਈ। ਆਏ ਸ਼ਰਧਾਲੂਆਂ ਨੂੰ ਪ੍ਰਸ਼ਾਦ ਵੀ ਵੰਡਿਆ ਗਿਆ। ਇਸ ਮੌਕੇ ਰਾਕੇਸ਼ ਚੌਹਾਨ, ਕਰਨ ਖੋਸਲਾ, ਵੈਭਵ ਖੋਸਲਾ, ਗੁਰੂਦੱਤ ਖੋਸਲਾ ਹਾਜ਼ਰ ਸਨ।
ਇੱਥੇ ਰਾਜੀਵ ਗਾਂਧੀ ਨਗਰ ਬੇਰੀ ਗੇਟ ਵਿਖੇ ਸ਼ਨੀ ਜਯੰਤੀ ਦੇ ਉਪਲਕਸ਼ ਵਿੱਚ ਲੰਗਰ ਭੰਡਾਰੇ ਦਾ ਆਯੋਜਨ ਕੀਤਾ ਗਿਆ, ਨਾਲ ਯੱਗ ਕਰਾਇਆ ਗਿਆ।
ਸੁਰੱਖਿਅਤ ਅਤੇ ਆਰਾਮਦਾਇਕ ਯਾਤਰਾ ਨੂੰ ਯਕੀਨੀ ਬਣਾਉਣ ਅਤੇ ਅਸਲੀ ਰੇਲ ਉਪਭੋਗਤਾਵਾਂ ਲਈ ਸੇਵਾ ਨੂੰ ਬਿਹਤਰ ਬਣਾਉਣ ਲਈ ਉੱਤਰੀ ਰੇਲਵੇ ਦੇ ਫਿਰੋਜ਼ਪੁਰ ਡਿਵੀਜ਼ਨ ਵੱਲੋਂ ਇੱਕ ਵਿਸ਼ਾਲ ਟਿਕਟ ਜਾਂਚ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦੌਰਾਨ 985 ਯਾਤਰੀਆਂ ਤੋਂ 6 ਲੱਖ ਰੁਪਏ ਤੋਂ ਵੱਧ ਦਾ ਮਾਲੀਆ ਵਸੂਲਿਆ ਗਿਆ। ਜੈ ਮਾਂ ਕਾਲੀ ਚਿੰਤਪੁਰਨੀ ਸੇਵਾ ਸਭਾ ਵੱਲੋਂ ਮਹੰਤ ਸੁਮੇਸ਼ ਸੇਠ ਦੀ ਪ੍ਰਧਾਨਗੀ ਹੇਠ ਮਾਂ ਚਿੰਤਪੁਰਨੀ ਜੀ ਦੀ ਮੂਰਤੀ ਸਥਾਪਨਾ ਦੇ 14 ਸਾਲ ਪੂਰੇ ਹੋਣ ਦੇ ਮੌਕੇ ਤੇ ਵਿਸ਼ਾਲ ਸੰਕੀਰਤਨ ਕਰਵਾਏ ਜਾ ਰਹੇ ਹਨ। ਹਰ ਰੋਜ਼ ਵੱਖ-ਵੱਖ ਭਜਨ ਮੰਡਲੀਆਂ ਵੱਲੋਂ ਸੰਕੀਰਤਨ ਕੀਤੇ ਜਾ ਰਹੇ ਹਨ। ਇਸ ਮੌਕੇ ਪੰਡਿਤ ਲਾਲ ਜੀ, ਨਰੇਸ਼ ਮਹਿੰਦਰੂ, ਪੰਕਜ ਸੇਠ, ਸੁਨੀਲ ਮਹਿਰਾ ਵੀ ਹਾਜ਼ਰ ਸਨ। ਸ਼ਿਵਾਲਾ ਗੰਗਾ ਰਾਮ ਬਾਜ਼ਾਰ ਸਿਰਕੀ ਬੰਦਾ ਵਿਖੇ 27 ਮਈ ਤੋਂ ਲੈ ਕੇ 15 ਜੂਨ ਤੱਕ ਰੋਜ਼ਾਨਾ ਸਵੇਰੇ 8 ਵਜੇ ਤੋਂ ਰਮਾਇਣ ਪਾਠਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ 'ਚ ਸੰਗਤਾਂ ਆ ਕੇ ਪਾਠ ਕਰ ਰਹੀਆਂ ਹਨ। ਇਸ ਦਾ ਵਿਸ਼ੇਸ਼ ਪ੍ਰਸਾਰਣ ਸ਼ਾਮ 5 ਵਜੇ ਤੋਂ ਫਾਸਟਵੇ ਦੇ ਚੈਨਲ ਨੰਬਰ 240 ਤੇ ਕੀਤਾ ਜਾ ਰਿਹਾ ਹੈ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਮਜੀਠਾ ਰੋਡ ਬਾਈਪਾਸ ਤੇ ਹੋਇਆ ਜ਼ੋਰਦਾਰ ਧਮਾਕਾ, ਇਲਾਕੇ 'ਚ ਦਹਿਸ਼ਤ। ਹਾਲਗੇਟ ਲੁੱਟ ਦਾ ਮਾਸਟਰਮਾਈਂਡ ਕਮਿਸ਼ਨਰੇਟ ਪੁਲਿਸ ਨੇ ਕੀਤਾ ਕਾਬੂ। ਫਾਸਟਵੇ ਨੈਟ ਪਲੱਸ ਦੀ ਚੜ੍ਹਦੀ ਕਲਾ ਲਈ।